ਸੋ ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਭਰਾਵਾਂ ਨੂੰ, ਤੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ ਤੇ ਜਾਨਵਰ ਪੰਛੀ ਲੋਟ ਹੋਣ।
ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਲੈ ਮਿੱਤਰੋ, ਅੱਜ ਆਪਾਂ ਬੱਚਾ ਤਿਆਰ ਕਰਨ ਲੱਗੇ ਹਾਂ ਬਈ।
ਤੇ ਲੈ ਮਿੱਤਰੋ, ਅੱਜ ਆਪਾਂ ਬੱਚੇ ਨੂੰ ਕਰਨ ਲੱਗੇ ਹਾਂ ਤਿਆਰ, ਪਾਉਣ ਲੱਗਿਆ ਖੁੱਲੇ ਬਦਾਮ, ਠੀਕ ਆ।
ਤੇ ਬੱਚਾ ਇਹ ਬਾਜੀ ਛੱਡਣਾ, ਮੌਸਮ ਕੋਈ ਨਹੀਂ, ਠੀਕ ਆ, ਇਹਦੇ ਕਰਕੇ ਇਹਨੂੰ 8 ਬਦਾਮ ਪਾਉਣ ਲੱਗਿਆ ਖੁੱਲੇ।
ਤੇ ਪਹਿਲਾਂ ਕਰਦੇ ਇਹਨੂੰ ਆਪਾਂ ਚੈੱਕ ਵੀ ਪਾਣੀ ਪੂਣੀ ਤਾਂ ਨਹੀਂ ਰੱਖੀ ਬੈਠਾ।
ਤੇ ਐਤਕੀ ਬਈ ਆਪਾਂ ਐਕਸਪੈਰੀਮੈਂਟ ਕਰਾਂਗੇ। ਐਕਸਪੈਰੀਮੈਂਟ ਤਾਂ ਕਾਹਦਾ ਬਈ, ਸਿੱਧੀ ਗੱਲ ਦੱਸਦਾ, ਕੋਈ ਪਾਣੀ ਨਹੀਂ ਲਾਉਂਦੇ, ਠੀਕ ਆ। ਪਾਣੀ ਭਿਉਂ ਜ਼ਰੂਰ ਦੇਵਾਂਗੇ, ਕਿਉਂਕਿ ਬਈ ਮੀਂਹ ਦਾ ਮੌਸਮ ਦੱਸੀ ਜਾਂਦੇ ਆ, ਮੌਸਮ ਜਮਾਂ ਠੰਡਾ, ਇਹਦੇ ਕਰਕੇ ਬਈ ਆਪਾਂ ਪਾਣੀ ਭਿਉਂਵਾਂਗੇ ਜ਼ਰੂਰ।
ਥੋੜ੍ਹਾ ਜਿਹਾ ਪਾਣੀ ਰੱਖੀ ਬੈਠਾ, ਇਹਨੂੰ ਪਲਟਾ ਦਈਏ। ਤੇ ਲੈ ਦਿੱਤਾ ਇਹਨੂੰ ਪਲਟਾ ਮਿੱਤਰੋ। ਸਵੇਰੇ ਇਹਨੂੰ ਜਲਾਬ ਲਾਇਆ ਸੀ ਤੇ ਸਵੇਰੇ ਵੀਡੀਓ ਬਣਾਉਣੀ ਗਿਆ ਭੁੱਲ।
ਤੇ ਜੇ ਤਾਂ ਮੌਸਮ ਬਣਿਆ ਤਾਂ ਲਾਵਾਂਗੇ, ਨਹੀਂ ਨਹੀਂ ਲਾਉਂਦੇ, ਠੀਕ ਆ।
ਤੇ ਆ ਹੁਣ ਇਹਨੂੰ ਰੱਖਣ ਲੱਗਿਆ ਖੁੱਲੇ ਬਦਾਮ, ਠੀਕ ਆ।
ਤੇ 8 ਬਦਾਮ ਧਰਦੇ ਬਈ, ਖੁੱਲੇ ਬਦਾਮਾਂ ਤੇ ਛੱਡਾਂਗੇ।
ਜਿੰਨੇ ਵੀ ਖਾਣੇ ਹੋਣਗੇ ਆਪਦੇ ਖਾ ਲੂਗਾ,
ਬੱਚਾ ਠੀਕ ਹੈ।
ਠੀਕ ਆ।
ਇਹ ਬੈਠਾ ਸੀਗਾ ਬਈ 7:40 ਤੇ ਗੇੜਿਆਂ ਵਾਲੇ ਦਿਨ।
ਫਿਰ ਛੱਡਾਂਗੇ ਇਹਨੂੰ ਆਪਾਂ ਬਾਜੀ, ਦੇਖਦੇ ਹਾਂ ਕੀ ਬਣਦਾ,
ਕੋਸ਼ਿਸ਼ ਬਹੁਤ ਕੀਤੀ, ਮੌਸਮ ਠੰਡੇ ਹੋਣ ਕਰਕੇ ਬਈ ਬੈਠੇ ਨਹੀਂ, ਠੀਕ ਆ।
ਠੀਕ ਆ। ਕਿਉਂਕਿ ਪਾਣੀ ਤੇ ਬਾਈ ਇਹੀ ਸੀ ਇਕੱਲਾ ਆਪਣੇ ਕੋਲੇ, ਹੋਰ ਤਾਂ ਕੋਈ ਹੈ ਨਹੀਂ ਸੀ ਯਾਰ ਪਾਣੀ ਤੇ,
ਬਾਕੀ ਚਲੋ ਨਵਾਂ ਬੱਚਾ ਬਈ, ਹਜੇ ਦੂਜੀ ਕਲੀ ਝਾੜਿਆ, ਤੇ ਇੰਨਾ ਹੀ ਆ ਵੀ ਇਹਨੂੰ ਛੱਡ ਕੇ ਦੇਖ ਲਾਂਗੇ ਆਪਾਂ ਬਾਹਰ ਕਰਦਾ ਕੀ ਆ, ਨਵੇਂ ਜੋੜੇ ਦਾ ਬੱਚਾ,
ਠੀਕ ਆ। ਤੇ ਆਹ ਕਬੂਤਰੀ ਆ ਇਹ ਆਪਣੀ, ਹਜੇ ਇਹਨੂੰ ਪਾਣੀ ਨਹੀਂ ਲਾਇਆ, ਲੱਗ ਗਿਆ ਖਾਣ, ਜਿੰਨੇ ਚੱਕਣੇ ਹੋਏ ਚੱਕ ਲੂਗਾ ਬਾਈ।
ਠੀਕ ਆ ਵੀ ਭੱਜਦਾ ਜਾਂ ਖੜਦਾ ਹਨਾ, ਇਹੀ ਚੀਜ਼ ਦੇਖਣੀ ਆ ਆਪਾਂ। ਤੇ ਇਹਨੂੰ ਬਾਕੀ ਕੁਛ ਨਹੀਂ ਕਰਦੇ ਬਾਈ, ਪਾਣੀ ਫੋਕਾ ਫਾਕਾ ਦੇਵਾਂਗੇ।
ਤੇ ਇੱਕ ਹੁਣ ਬਾਈ ਆਪਣੇ ਕਬੂਤਰਾਂ 'ਚ ਥੋੜ੍ਹੀ ਇਨਫੈਕਸ਼ਨ ਆ ਰਹੀ ਆ, ਆਪਾਂ ਨੂੰ ਤਾਂ ਇਹ ਚੀਜ਼ਾਂ ਨਹੀਂ ਫਿਰ ਲੋਟ ਹੋਣ ਦਿੰਦੀਆਂ।
ਹਾਂ, ਇਹ ਤੋਂ ਪਹਿਲਾਂ ਤੁਸੀਂ ਐਂ ਹਿਸਾਬ ਲਾ ਲਓ, ਜਲਾਬ ਜ਼ਰੂਰ ਕੀਤਾ ਇਹਨੂੰ, ਸਾਫ਼ ਕੀਤਾ ਬਸ, ਬਾਕੀ ਹੋਰ ਕੁਛ ਨਹੀਂ ਕਰਦੇ ਇਹਦੇ ਨਾਲ, ਠੀਕ ਹੈ।
ਪਿਛਲੀ ਵਾਰ ਅੱਖਾਂ ਦੀ ਇਨਫੈਕਸ਼ਨ ਨੇ ਮਾਰੀ ਰੱਖਿਆ, ਤੇ ਹੁਣ ਬਾਈ ਆ ਗਈ, ਕਹਿੰਦੇ ਨੇ ਇਹਨੂੰ ਇਨਫੈਕਸ਼ਨ ਹੈ ਕਿਉਂਕਿ weight ਥੱਲੋਂ ਘਟਾ ਗਏ,
ਸੋ ਵੀਡੀਓ ਪੂਰੀ ਦੇਖਿਓ, ਨਾਲ ਹੀ ਆਪਾਂ ਇਹਦੇ ਵੀਡੀਓ ਲਾਵਾਂਗੇ ਬਾਜੀ ਵਾਲੀ ਵੀ, ਕਿੰਨੇ ਵਜੇ ਬੈਠਾ, ਕੀ ਕੀਤਾ, ਕਿਵੇਂ ਉੱਡਿਆ, ਕਿੰਨੇ ਵਾਰੀ ਟਾਈਮ ਲਵਾਇਆ ਜਾਂ ਕਿੰਨੇ ਉੱਡੇ ਸੀ, ਕੀ ਗੱਲਬਾਤ ਸੀ, ਠੀਕ ਆ।
ਠੀਕ ਆ। ਮਤਲਬ ਥੱਲੋਂ ਸਿੱਪ ਹੁੰਦੀ ਹੈ ਜਿਹੜੀ, ਸਿੱਪ ਕੱਢਣ ਲੱਗ ਗਏ ਜਾਨਵਰ ਉੱਡਦੇ ਆ ਜਿਹੜੇ ਬਾਈ,
ਸਾਰੀ ਆਪਾਂ ਨਾਲ ਹੀ ਰੱਖਾਂਗੇ।
ਠੀਕ ਆ। ਇਹ ਥੋੜ੍ਹੀ ਮੋਟੀ ਕਣਕ ਦੇ ਕਾਰਨ ਵੀ ਹੋ ਸਕਦਾ ਹੈ ਨਾ, ਜਾਂ ਕੋਈ ਹੋਰ ਕੋਈ ਘਾਟ ਵਾਧ ਲਾ ਲਓ ਕਾਸੇ
ਸਾਰੇ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਗਾਂਹ ਕੁਛ ਪੁੱਛਣਾ ਹੁੰਦਾ ਬਾਈ ਪੁੱਛ ਲਿਆ ਕਰੋ। ਬਾਕੀ ਕਈ ਭਰਾ ਕਹਿ ਦਿੰਦੇ ਨੇ ਬਾਈ ਵੀਡੀਓ 'ਚ ਪੂਰਾ ਦੱਸਿਆ ਕਰ, ਬਾਈ ਮੈਂ ਦੱਸਦਾ ਪੂਰਾ, ਤੁਸੀਂ ਵੀਡੀਓ ਨਹੀਂ ਪੂਰੀ ਦੇਖਦੇ, ਠੀਕ ਆ।
ਕਾਸੇ ਕਰਕੇ ਵੀ ਹੋ ਸਕਦਾ। ਬਾਕੀ ਆਪਾਂ ਬਾਜੀ ਛੱਡੇ ਨੇ ਬਾਈ, ਚਲੋ ਜਿਵੇਂ ਵੀ ਲਾ ਲਓ ਹੈ ਨਾ, ਜਾਨਵਰ ਚੰਗੇ ਹੀ ਉੱਡੇ ਨੇ ਵੈਸੇ ਤਾਂ,
ਜੇ ਕੁਛ ਸਿੱਖਣਾ ਜਾਂ ਧਿਆਨ ਨਾਲ ਸੁਣਨਾ ਹੁੰਦਾ ਨਾ ਤਾਂ ਵੀਡੀਓ ਪੂਰੀ ਦੇਖ ਲਿਆ ਕਰੋ ਬਾਈ, ਸਾਰਾ ਕੁਝ ਹੀ ਦੱਸਦਾ ਉਹ 'ਚ, ਕੋਈ ਇਹ ਗੱਲ ਨਹੀਂ ਆਪਾਂ ਕੁਝ ਦੱਸਦੇ ਨਹੀਂ, ਸਭ ਕੁਝ ਹੀ ਦੱਸਦੇ ਹਾਂ, ਪੂਰਾ ਦੱਸਦੇ ਹਾਂ, ਹਨਾ।
ਪਰ ਹਰੇਕ ਹੀ ਮਿਹਨਤ ਤੁਹਾਨੂੰ ਪਤਾ ਦਿਲੋਂ ਹੀ ਕਰਦਾ ਹੈ ਨਾ, ਅਤੇ ਆਪਾਂ ਤਾਂ ਮਿਹਨਤ ਬਈ ਕਰਦੇ ਵੀ ਬਹੁਤ ਆ, ਪਰ ਫਿਰ ਵੀ ਐਤਕੀ ਥੋੜ੍ਹੇ ਜਾਨਵਰ ਥੱਲੋਂ ਡਾਊਨ ਨੇ।
ਤਾਂ ਇਸ ਕਰਕੇ ਦੇਖਿਆ ਕਰੋ ਭਰਾ ਬਣ ਕੇ ਵੀਡੀਓ ਪੂਰੀ। ਵੀਡੀਓ ਤੁਸੀਂ ਅੱਧੀ ਦੇਖਣੀ ਹੁੰਦੀ ਆ, ਭਜਾ ਕੇ ਦੇਖਣੀ ਹੁੰਦੀ ਆ, ਫਿਰ ਤੁਸੀਂ ਮੈਨੂੰ ਕਮੈਂਟ ਕਰਦੇ ਹੋ ਵੀ ਬਾਈ ਵੀਡੀਓ 'ਚ ਤਾਂ ਸਾਨੂੰ ਪਤਾ ਨਹੀਂ ਲੱਗਿਆ ਵੀ ਕੀ ਕਿਹਾ ਤੂੰ, ਕੀ ਨਹੀਂ ਕਿਹਾ, ਹਨਾ।
ਚਲੋ ਕਰਾਂਗੇ ਲੋਟ ਇਹਨਾਂ ਨੂੰ ਵੀ ਸੈੱਟ ਕਰਾਂਗੇ। ਆਹ ਹੈ ਬਾਈ, ਹੁਣ ਇਹਨੂੰ ਆਪਾਂ ਪਾ ਤੇ ਬਦਾਮ, ਅਤੇ ਬਦਾਮ ਬਦੂਮ ਇਹਨੂੰ ਖਵਾ ਕੇ ਇਹ ਤੋਂ ਬਾਅਦ ਕੁਛ ਨਹੀਂ ਕਰਦੇ ਬਾਈ, ਇੱਕ ਵਾਰੀ ਪਾਣੀ ਹੱਥੀਂ ਦੇਵਾਂਗੇ, ਬਾਕੀ ਇਹਦੇ ਖੁੱਡੇ 'ਚ ਛੱਡ ਦਾਂਗੇ ਇਹਨੂੰ, ਠੀਕ ਆ।
ਸੋ ਇਹਦੇ ਕਰਕੇ ਵੀਡੀਓ ਪੂਰੀ ਦੇਖਿਆ ਕਰੋ ਭਰਾ ਬਣ ਕੇ, ਹੱਥ ਜੋੜ ਕੇ ਬੇਨਤੀ ਆ ਵੀ ਵੀਡੀਓ ਪੂਰੀ ਦੇਖ ਲਿਆ ਕਰੋ, ਠੀਕ ਆ।
ਉੱਥੇ ਆਪਦਾ ਬੈਠਾ ਰਹੂਗਾ।
ਤੇ ਚੱਲ ਕਰੋ ਅੱਗੇ ਵੀਡੀਓ ਇੰਜੋਏ, ਠੀਕ ਆ।
ਕੱਲ੍ਹ ਨੂੰ ਇਹਨੂੰ ਸਾਂਭਾਂਗੇ ਅਤੇ ਕੱਲ੍ਹ ਨੂੰ ਕੀ ਕੀ ਕਰਾਂਗੇ ਸਾਰਾ ਤੁਹਾਨੂੰ ਦੱਸਾਂਗੇ।
ਜੋ ਕੁਝ ਵੀ ਕਰਾਂਗੇ ਆਪਾਂ ਤੁਹਾਡੇ ਭਰਾਵਾਂ ਨਾਲ ਦੱਸੀ ਵੀ ਚੱਲਾਂਗੇ, ਕਰੀ ਚੱਲਾਂਗੇ, ਤੇ ਵੀਡੀਓ ਦੇਖੀ ਚੱਲਿਓ ਪੂਰੀ ਧਿਆਨ ਨਾਲ, ਹਨਾ।
ਤੇ ਥੋੜ੍ਹਾ ਜਿਹਾ ਡਰਦਾ। ਕੱਲ੍ਹ ਇਹਦੇ ਗੇੜੇ ਸੀ ਬਾਈ, ਅਤੇ ਗੇੜਿਆਂ 'ਤੇ ਤੁਸੀਂ ਐਂ ਹਿਸਾਬ ਲਾਓ 7:40 'ਤੇ ਬਿਠਾਇਆ, ਕਿਉਂਕਿ ਕੱਲ੍ਹ ਦਾ ਦਿਨ ਹੈ ਨਹੀਂ ਸੀ, ਛੱਡਿਆ ਤਾਂ ਸੀ ਬਾਈ ਕਿਉਂਕਿ ਆਪਾਂ ਹਵਾ ਹੁਵਾ 'ਚ ਨਾ ਹਨੇਰੀ 'ਚ ਹਵਾ 'ਚ ਹੀ ਲਾ ਲਓ ਹੈ ਨਾ, ਆਪਾਂ ਕਬੂਤਰ ਨਹੀਂ ਬਾਹਰ ਕੱਢੇ ਸੀ ਕਦੇ।
ਤੇ ਹੁਣ ਇਦੂ ਗਾਂਹ ਬਸ ਉਡੀਕੀ ਜਾਂਦੇ ਆ ਵੀ ਵਧੀਆ ਮੌਸਮ ਲੱਗ ਜਾਣ, ਹਨਾ, ਗਰਮੀ ਪੂਰੀ ਆ ਜੇ, ਕਹਿਰ ਦੀਆਂ ਬਾਜ਼ੀਆਂ ਨਿਬੜਨ ਲੱਗ ਜਾਣ, ਠੀਕ ਆ।
ਅਤੇ ਕੱਲ੍ਹ ਫਿਰ ਇਹਨੂੰ ਹਨੇਰੀ 'ਚ ਹੀ ਗੇੜੇ ਪਵਾਏ ਨੇ ਇਹਦੇ, ਕਿਉਂਕਿ ਬਾਹਰ ਤੁਹਾਨੂੰ ਪਤਾ ਨਹੀਂ ਅੱਜ ਕੱਲ੍ਹ ਬਈ ਟੈਂਪਰੇਚਰ ਦਾ ਹਿਸਾਬ ਹੀ ਨਹੀਂ ਆਉਂਦਾ ਕੋਈ, ਠੀਕ ਆ।
ਤੇ ਉਹਦੇ 'ਚ ਦੇਖਾਂਗੇ ਰਿਜ਼ਲਟ ਆਪਾਂ, ਤੇ ਤੁਹਾਨੂੰ ਭਰਾਵਾਂ ਨੂੰ ਦੱਸਾਂਗੇ ਵੀ ਰਿਜ਼ਲਟ, ਠੀਕ ਆ। ਤੇ ਐਤਕੀ ਆਪਾਂ ਨੂੰ ਭਰਾ ਸਨਮਾਨ ਕਰਕੇ ਗਿਆ ਬਾਈ ਪੱਖੋਵਾਲ ਤੋਂ ਵਿੱਕੀ, ਠੀਕ ਆ, ਦਿਲੋਂ ਲਵ you ਆ ਭਰਾ ਨਾਲ, ਠੀਕ ਆ।
ਸਾਂਭਦੇ ਆਪਾਂ 4 ਵਜੇ 'ਤੇ ਆ ਅਤੇ ਵਗ ਜਾਂਦੀ ਆ ਬਾਜੀ ਲਾਮ 'ਤੇ ਹੈ ਨਾ, ਟੈਂਪਰੇਚਰ 44 ਦਿਖਾਈ ਜਾਂਦਾ ਹੁੰਦਾ, ਚੱਲਦੀ ਉੱਤੇ ਹਵਾ ਹਨੇਰੀ ਹੁੰਦੀ ਹੈ।
ਆਪਣੇ ਵਾਲਾ ਪਾਣੀ ਬਾਈ ਨੇ ਲਾਇਆ ਸੀਗਾ ਦੋ ਬਾਜ਼ੀਆਂ 'ਚ, ਦੋ ਬਾਜ਼ੀਆਂ ਵਧਿਆ ਸੀਗਾ, ਤੇ ਆਪਣੇ ਨਾਲ ਵਧੀਆ ਪਿਆਰ ਆ ਭਰਾ ਦਾ।
ਸੋ ਇਹਦੇ ਕਰਕੇ ਬਈ ਐਤਕੀ ਆਪਾਂ ਕੱਲ੍ਹ ਇਹਨੂੰ ਛੱਡਿਆ ਗੇੜਿਆਂ 'ਤੇ, 7:40 'ਤੇ ਬੈਠਾ ਸੀ, ਇਹ ਤੇ ਕਬੂਤਰੀ ਵੀਡੀਓ ਚੱਲ ਕੱਲਾ ਜਾਣਾ ਸੀ, ਨਹੀਂ ਬਣਾਈ ਗਈ ਭਾਈ।
ਐਤਕੀ ਵੀ ਇਹਨੇ ਪਾਣੀ ਬਣਾਇਆ ਤੇ ਰਿਜ਼ਲਟ ਐਤਕੀ ਵੀ ਪੁੱਛਾਂਗੇ ਉਹਨੂੰ, ਹਨਾ।
ਤੇ
ਕੀ ਹੋ ਜਾਂਦਾ ਕਈ ਵਾਰੀ ਬਈ ਜਾਨਵਰ ਹੀ ਮਾੜਾ ਮੋਟਾ ਤੰਦਰੁਸਤ ਘੱਟ ਹੁੰਦਾ ਜਾਂ ਵੇਟ 'ਚ ਨਹੀਂ ਹੁੰਦਾ ਜਾਂ ਕੋਈ ਬਿਮਾਰ ਹੁੰਦਾ, ਕੁਛ ਵੀ ਲਾ ਲਓ, ਹਨਾ।
ਬਾਕੀ ਸ਼ਾਇਦ ਪਾਈ ਵੀ ਹੋਵੇ, 5:30 ਵਜੇ ਦੀ ਪਾਈ ਹੋਊਗੀ।
ਹੁਣ ਆਹ ਬੱਚਾ ਆਪਣਾ, ਠੀਕ ਹੈ, ਇਹ ਤੁਸੀਂ ਹਿਸਾਬ ਲਾ ਲਓ ਵੀ ਇਹਦੇ ਵੇਟ ਘੱਟਦਾ, ਠੀਕ ਹੈ।
ਹਾਂ, ਮੋਤੀ ਪਿਸਤੀ ਵਾਲੀ ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਆ, ਉਹਦੇ 'ਚ ਜ਼ਰੂਰ ਪਾਈ ਆ ਇਹਨਾਂ ਦੀ ਉੜਦਿਆਂ ਦੀ। ਤੇ ਹਵਾ ਹਨੇਰੀ 'ਚ ਬਈ ਛੱਡਣੇ ਚਾਹੀਦੇ, ਕਸਾਂ ਕੁਸਾਂ ਬਣ ਜਾਂਦੀਆਂ ਨੇ ਬਾਹਰ ਵੀ, ਜੇ ਮਾੜੀ ਮੋਟੀ ਹਵਾ ਹਨੇਰੀ ਆਉਂਦੀ ਹੈ ਨਾ, ਕਬੂਤਰ ਹਲਦੇ ਨਹੀਂ ਫਿਰ, ਠੀਕ ਹੈ।
ਥੱਲੋਂ ਇਹ ਸਿੱਪ ਨਿਕਲੀ ਹੋਈ ਹੈ ਇਹਦੀ, ਸਿੱਪ ਕਿਉਂ ਨਿਕਲੀ ਹੈ? ਜ਼ੋਰ ਵੱਧ ਲਾਉਂਦਾ ਬਾਈ,
ਜਿਹੜੇ ਆਪਾਂ ਹਨੇਰੀ ਨੂਰੀ 'ਚ ਨਹੀਂ ਉਡਾਈ ਦੇ ਹੁੰਦੇ, ਉਹ ਹਲਦੇ ਆ ਬਾਈ ਬਾਹਲੀ ਛੇਤੀ।
ਬਸ ਇਹਦੇ ਕਰਕੇ। ਬਾਕੀ ਥੋੜ੍ਹਾ ਜਿਹਾ ਐਤਕੀ ਦੇਖਾਂਗੇ ਆਪਾਂ ਕਿਵੇਂ ਬਣਦਾ ਤੇ ਫਿਰ ਤੁਹਾਨੂੰ ਦੱਸਾਂਗੇ ਭਰਾਵਾਂ ਨੂੰ ਵੀ ਕੀ ਗੱਲਬਾਤ ਬਣਦੀ ਹੈ, ਹਨਾ।
ਚਲੋ ਬਾਕੀ ਅੱਗੇ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਇਹਨੂੰ ਖਾਣ ਤੋਂ ਬਦਾਮ, ਫਿਰ ਕਰਦੇ ਹਾਂ ਅੱਗੇ ਜੋ ਕੁਝ ਵੀ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਵੀਡੀਓ ਪਾਵਾਂਗੇ।
ਤੇ ਦੇਖੋ ਪੂਰੀ ਵੀਡੀਓ।
ਹਾਂਜੀ ਲੈ ਮਿੱਤਰੋ, ਪਾਣੀ ਤਾਂ ਦਿੱਤਾ ਆਪਾਂ ਭਿਉਂ, ਠੀਕ ਹੈ, ਇੱਕ ਛੋਟੀ ਜਿਹੀ ਚੁੰਡੀ, ਠੀਕ ਹੈ, ਤੇ 60 ml ਪਾਣੀ 'ਚ। ਤੇ ਬਸ ਇਹ ਦੇਖਾਂਗੇ ਬਈ, ਜੇ ਤਾਂ ਮੌਸਮ ਦੱਸਦਾ ਹੋਇਆ ਵੀ ਠੀਕ ਹੋਊ ਮਾੜਾ ਮੋਟਾ, ਫਿਰ ਤਾਂ ਆਪਾਂ ਇਹ ਲਾਵਾਂਗੇ, ਨਹੀਂ ਨਹੀਂ ਲਾਉਂਦੇ ਬਈ, ਨਹੀਂ ਆਪਾਂ ਐਂ ਸਿੰਪਲ ਹੀ ਚੱਲਣ ਦਾਂਗੇ ਸਿੱਧਾ, ਠੀਕ ਹੈ। ਤੇ ਭਿਉਂ ਕੇ ਇਹਨੂੰ ਆਪਾਂ ਰੱਖਦੇ ਹਾਂ ਹੁਣ, ਤੇ ਬਾਕੀ ਅੱਗੇ ਵੀਡੀਓ ਸਾਰੀ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ, ਠੀਕ ਹੈ। ਤੇ ਦੇਖਿਓ ਪੂਰੀ ਸਾਰੀ ਵੀਡੀਓ, ਕਿਉਂਕਿ ਨਾਲ ਹੀ ਲਾਵਾਂਗੇ ਬਾਈ ਆਪਾਂ ਬਾਜੀ ਵਾਲੀ ਵੀ ਇਹਦੇ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਆ ਗਏ ਬਾਜੀ ਤੇ, ਪਰ ਬਾਈ ਇੱਥੇ ਬਾਜੀ ਮੈਨੂੰ ਲੱਗਦਾ ਫਰੀਦ ਕੇ ਹੋਣੀ ਨਹੀਂ, ਤੇ ਦੇਖਦੇ ਹਾਂ ਹੁਣ ਅੱਗੇ ਕੀ ਬਣਦਾ। ਤੇ ਇੱਥੇ ਤਾਂ ਹਜੇ ਰੌਲਾ ਹੀ ਚੱਲੀ ਜਾਂਦਾ, ਕਿਉਂਕਿ ਸਰਪੰਚ ਨੂੰ ਨਹੀਂ ਪੁੱਛਿਆ ਸੀ। ਤੇ ਗਾਂਹ ਨਾ ਹੁਣ ਬਾਈ, ਤੇ ਇਹ ਬਾਜੀ ਹੋਊਗੀ ਹੁਣ ਮੋਫਰ, ਆਪਾਂ ਮੋਫਰ ਆ ਗਏ ਤੇ ਆ ਜਾਓ ਅੱਗੇ, ਕਰੋ ਬਾਜੀ ਨੂੰ ਇੰਜੋਏ। ਤੇ ਬਾਈ ਇਹ ਬੱਚੇ ਨੂੰ ਪਾਣੀ ਦਿੱਤੇ ਨੂੰ ਸਹੀ 1.5 ਘੰਟਾ ਹੋ ਗਿਆ ਬਾਈ। ਪਿਛਲੇ ਫਰੀਦ ਕੇ ਪਿੰਡ ਦਾ ਪਾਣੀ ਦਿੱਤਾ ਹੋਇਆ ਇਹਨੂੰ ਬਾਈ, ਵੀ ਉੱਥੇ ਪਾਣੀ ਦਿੱਤਾ ਸੀ ਵੀ ਓਲੇ ਲਵਾਉਣਗੇ, ਹਨਾ, ਤੇ ਕਹਿਤਾ ਸੀਗਾ ਵੀ ਪਾਣੀ ਦੇ ਲਓ, ਟਾਈਮ ਹੋਇਆ ਪਿਆ 7 ਦਾ, ਹਨਾ। ਪਰ 1.5 ਘੰਟਾ ਹੋ ਗਿਆ ਬਾਈ, ਉਹੀ ਪਾਣੀ ਆ, ਉਹੀ ਪਾਣੀ ਨਾ ਆਪਾਂ ਕੱਢੀਏ ਨਾ ਕਰੀਏ, ਐਂ ਉਡਾਵਾਂਗੇ ਤੇ ਐਂ ਰਿਜ਼ਲਟ ਦੇਖਣਾ ਆਪਾਂ ਬੱਚੇ ਦਾ ਆਪਣੇ ਦਾ, ਠੀਕ ਹੈ, ਵੀ ਕੀ ਕਰਦਾ, ਠੀਕ ਹੈ। ਬਾਕੀ ਬੱਚਾ ਠੀਕ ਹੈ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਣਿਆ ਹੋਇਆ ਥੱਲੋਂ, ਠੀਕ ਹੈ। ਤੇ ਆ ਜਾਓ ਕਰਦੇ ਅੱਗੇ ਵੀਡੀਓ।
ਹਾਂ ਸਹੀ ਗੱਲ ਹੈ, ਰੋਟੀ ਖਵਾਉਣਗੇ। ਉਹ ਖੁਸ਼ੀ 100 100 ਇਹਨੂੰ ਦੇ, 100 ਇਹਨੂੰ ਦੇ ਦੇ, 100 ਉਹਨੂੰ ਦੇ ਦੇ, ਜੇ ਰੋਟੀ ਬਣਾਈ ਇਹਨੇ।
ਕੋਈ ਕਟਾਈ ਮਰਜ਼ੀ ਕਰ। ਹਾਂ, ਆਪ ਕਿਆ ਮਰਜ਼ੀ ਕਰ।
ਆਹੋ, 100 100 ਰੱਖ ਲੈਣਗੇ ਦੋਹੇ।
ਉਹ ਸੋਨੀ ਓਏ, ਉਹ ਸੋਨੀ, ਉਹਨੇ ਰੋਟੀ ਟੁੱਕਦਾ ਕਹਿੰਦਾ ਕਬੂਤਰ ਉੱਡਣ ਦਾ ਹੋ ਜੂ ਯਾਰ।
ਹਾਂ, ਆ ਗਏ ਸਰਪੰਚ ਸਾਹਿਬ ਵੀ। ਹਾਂ ਸਹੀ ਗੱਲ ਹੈ।
ਬਾਪੂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ। ਉਹਨੇ ਗਿੰਨੇ ਰੋਟੀ ਟੁੱਕ ਦਾ ਬਣਾ ਰੱਖਿਆ, ਟੁੱਕ ਦਾ ਕਰ ਲਈ 1200 ਰੁਪਿਆ ਕਰ ਲਓ। ਹੋਰ
ਉਹੀ 100 ਉਹਨੂੰ ਦੇ ਦੀ ਯਾਰ, 100 ਤੇ ਤੂੰ ਰੱਖ ਲਈ ਬਸ।
ਰੋਟੀ ਉਰੇ ਲੈ ਕੇ ਬਾਜੂ ਗਿਆਨੀ, ਠੀਕ ਹੈ।
ਹੋਰ ਦਾਲ ਸਬਜ਼ੀ ਉਹਦੇ ਨਾਲ ਗੱਲ ਕਰ ਲੈ ਤੂੰ।
ਰਸਤਾ ਕਰਾ ਲਓ ਛੋਟਾ ਜਿਹਾ ਕਿਤੇ।
ਭੈਣ ਚੋਦ ਲਿਪੜ ਗਿਆ ਉੱਥੋਂ ਉਹ ਬੱਚਾ ਯਾਰ।
ਹੋ ਗਿਆ ਲੋਟ। ਸਿੱਕਰੀ ਜ਼ਰੂਰ ਆ ਪੁੱਤ ਤੇਰੇ। ਦਿਖਾ ਦੇ ਇਹਨੂੰ ਬੱਚੇ ਚੰਗੀ ਤਰ੍ਹਾਂ, ਬਾਅਦ ਚ ਇਹ ਰੌਲਾ ਪਾਉਂਦਾ ਹੁੰਦਾ। ਠੱਲ ਵੀ ਦੀ 118 ਨੰਬਰ ਆ। ਆ ਦੇ ਲੈ ਜੀ ਯਾਰ 118।
ਪਰਲੇ ਪਾਸੇ ਹੋ ਜਾ।
ਲੈ ਆ ਬਾਬੇ
ਓਏ ਆ ਜਾ ਬਈ, ਆ ਜਾ ਮੁੰਡਿਓ। ਬਾਕੀ ਮਾਰ ਬੋਲ। ਅਸੀਂ ਪਿੰਡ 'ਚ ਜਾਣਾ।
ਹਿਲਾ ਕੇ ਨਾ ਮਾਰੀ, ਖੜ ਜਾ, ਇੱਕ ਅੱਧਾ ਆ ਜਾਣ ਦੇ kabooter.
ਛੱਡ ਦੇ, ਛੱਡ ਬਾਬਾ, ਛੱਡ ਦੇ।
ਖੜ ਜਾ, ਖੜ ਜਾ, ਇੱਕ ਅੱਧਾ ਹੋਰ ਛੱਡ ਲੈਣ ਦੇ। ਆ ਜਾਓ ਉਸਤਾਦ, ਉਹ ਲੈ ਆਓ ਕੋਈ। ਪਿੰਜਰੇ 'ਚ ਪਾ ਲਾ ਓਏ, ਇੱਕ ਮਿੰਟ, ਪਿੰਜਰੇ 'ਚ ਪਾ ਲਾ। ਜਦੋਂ ਕਹੂੰਗਾ ਨਾਲ ਹੀ ਕੱਢ ਲਈ।
ਉਹ ਵੀਰ, ਉਹ ਬਾਈ ਮੋਰ ਲੱਗੀ, ਬੋਲਾ ਮਾਰੇ ਦਾ। ਨਾ ਨਾ, ਆ ਕੰਮ ਨਾ ਕਰ।
ਬਈ ਇੱਕ ਅੱਧਾ ਆ ਤਾਂ ਜਾਣ ਦੇ।
ਆ ਤਾਂ ਜਾਣ ਦੇ ਫਿਰ, ਇੱਧਰ ਵਿੱਚ ਨਾ ਵਾੜੀ ਯਾਰ।
ਆਓ ਦੇਖ, ਉੱਡੇ ਦਾ ਫਿਰਦੇ ਨੇ ਯਾਰ।
ਤੇ ਪਾਤਸ਼ਾਹ। ਐ ਮਾਰਦੇ ਹੁੰਦੇ ਨੇ। ਉਹ ਪੱਲਾ ਜਿਹਾ ਕਿਉਂ ਦਾਬਦਾ ਇੰਨਾ ਪਾਣੀ। ਓਏ ਮੋਹਰ ਲਵਾ ਲਈ ਓਏ।
ਸਰਕਾਰੀ ਅੱਜ ਲੈ।
ਮਾਰ ਦੇਣਾ ਯਾਰ, ਇੱਥੇ ਉਹ ਕਰੀ ਜਾਂਦੇ ਨੇ।
ਓਏ ਹੋਰ ਹੁਣ ਤੇ ਪਹਿਲਾਂ ਦੇ। ਲੈ ਮਿੱਤਰੋ। ਪਾਣੀ ਪਤੰਦਰ ਨੇ ਇਹਨਾਂ ਦੇ ਤਾਂ ਹੈ। ਉਹ ਬਚੀ ਓਏ।
ਕਿੱਥੇ ਜੇ ਖੜਦਾ ਇੱਥੇ ਲੈ।
ਉਂਗਲੀ ਮਾਰਦੇ ਫੌਜੀ ਮਾੜੀ ਉੱਤੇ।
ਭਾਈ ਚੱਲ ਚੱਲ।
ਤੂੰ ਬੱਚੇ ਕੰਨੀ ਨਿਗਾਹ ਰੱਖਣਾ। 70 70 ਆ। ਆਹੋ ਹੀ ਤਾਂ ਕਹਿਣਾ, ਨਿਗਾਹ ਤਾਂ ਰੱਖ ਤੂੰ।
ਕਿਹੜਾ ਕੀ ਨਾਮ ਵੀ ਚੈਨਲ ਦਾ ਤੇਰਾ?
911 Gill Pb31 ਬਈ। ਭੈਂਦਰ ਫੱਟੀਆਂ ਵਾਲੇ ਹੈਗੀ ਬਹੁਤ ਨੇ ਓਏ, ਪਰ ਆਪਣੇ ਨਾਲ ਦੇ ਨਹੀਂ ਹੈਗੇ।
ਉਹ ਜੱਸੀ ਨੂੰ ਭੇਜ ਓਏ। ਇੱਕ ਤਾਂ ਬਹਿ ਗਿਆ। ਆ ਕਿਹੜੇ ਦਾ ਬਾਈ? ਉਹ ਜਿਹੜਾ 60 ਤੇ ਬੈਠਾ। ਮੇਰਾ ਤਾਂ ਹੋ ਬਹਿ ਗਿਆ 60। ਲੰਬਾ ਮਾਰੀ ਉਹਨਾਂ।
ਉਹ ਜਾਂਦਾ ਬੱਚਾ, ਇਹ ਚ ਨਿਗਾਹ ਰੱਖ ਲੈ ਯਾਰ ਤੂੰ, ਹੋਰ ਨੂੰ ਛੱਡ ਪਰਾਂ, ਆਪਾਂ ਨੂੰ ਪਤਾ ਲੱਗ ਜੂ ਕਿੱਥੇ ਜਾਂਦਾ। ਉਹ ਦੋ ਨਾਲ ਜਾਂਦਾ, ਉਹ ਜਦੋਂ ਨਹੀਂ ਫਿਰਦੇ ਉਹ ਥਲੜਾ। ਇੱਕ ਵਾਰੀ ਪਤਾ ਲੱਗ ਜੇ ਵੀ ਇੱਥੇ ਜੋੜਦਾ, ਫੇਰ ਕੋਈ ਚੱਕਰ ਨਹੀਂ।
ਤਾਂ ਗਈ ਫੰਗ ਜੀ ਹੋਰ ਜੇ ਕਰੀ ਜਾਂਦੀ ਹੈ।
ਲੈ ਮਿੱਤਰੋ, ਟਾਈਮ ਹੋ ਗਿਆ 12 ਦਾ ਤੇ 8 ਕਬੂਤਰਾਂ ਦਾ ਟਾਈਮ ਲੱਗਿਆ।
ਵੀਰੇ ਕਰਿਓ ਗੌਰ, ਜਿਹੜੇ kabooter ਬਈ ਸਾਨੂੰ ਦਿਖੇ ਨਹੀਂ ਹੈਗੇ। 11:55 ਹੋ ਗਏ ਬਈ, 5 ਮਿੰਟ ਦੇਖਣ ਨੂੰ ਨੇ ਤੇ 12 ਤੋਂ ਅੱਧੇ ਘੰਟੇ ਦਾ ਟਾਈਮ ਆ, 12:30 ਤੱਕ ਦਾ। ਕਾਲਾ ਤਲਵੰਡੀ, ਜਸ਼ਨ ਘੁੱਦੂ ਵਾਲਾ, ਸਲੀਮ ਬੋਹਾ, ਰਾਮ ਨੰਗਲਾ, ਦਿਲਪ੍ਰੀਤ ਝੰਡੂਕੇ, ਗੁਰਵਿੰਦਰ ਕੋਰਿਆਣਾ, ਕੀਪਾ ਝੰਡੂਕੇ, ਸੇਵਕ ਸੰਦੋਹਾ।
ਡਿੱਗਦਾ ਫਿਰਦਾ। ਉਹ ਹਰੇ ਜਿਹੇ ਟੂਸੇ ਵਾਲਾ ਦੂਜੇ ਪਾਸੇ ਪਤਾ ਨਹੀਂ ਕਿਹੜਾ ਰੰਗ ਸੀ ਬੱਚੇ ਦੇ।
ਆਹ ਅੱਠ kabooter ਨੇ ਬਈ। ਕੱਲਾ ਕੱਲਾ ਜਾਣਾ ਕਿਸੇ ਨੂੰ ਦਿਖਾ ਦਿਓ ਬਈ, ਜਿੱਥੋਂ ਓਲੇ ਲਾਏ ਤੇ ਉੱਥੋਂ kabooter ਦਿਖਾ ਦਿਓ ਵੀਰੇ ਸਾਨੂੰ।
ਤੇ ਬਈ ਆਹ 8 ਕਬੂਤਰਾਂ ਦਾ ਟਾਈਮ ਲੱਗਿਆ, ਆਹ ਦਿਖਾਈ ਜਾਂਦੇ ਨੇ।
ਕੋਠੀ ਤੇ ਖੜਿਆ ਸੀ ਉੱਥੋਂ।
ਰੋਟੀ ਪਾਣੀ ਦਾ ਵਧੀਆ ਕੀਤਾ ਬੰਦਿਆਂ ਨੇ। ਆਹ ਫਿਰਦੇ ਆਪਣੇ ਜਾਨਵਰ, ਆਹ ਫਿਰਦੇ ਨੇ ਬਈ ਸਾਰੇ, ਠੀਕ ਆ। ਕੁਛ ਕੁ ਨੀਵੇਂ ਨੇ, ਕੁਛ ਕੁ ਉੱਚੇ ਨੇ, ਆ ਜਾਂਦੇ ਨੇ ਬਈ, ਠੀਕ ਆ। ਸਾਰੀ ਅਪਡੇਟ ਦੇਈ ਚੱਲਾਂਗੇ। ਦਿਨ ਬਾਈ ਰਾਤ ਮੀਂਹ ਪੈ ਗਿਆ ਸੀ ਤੇ ਐਂ ਲੱਗਦਾ ਸੀ ਵੀ ਤੜਕੇ ਵੀ ਮੀਂਹ ਪਊ, ਪਰ ਰੱਬ ਨੇ ਹੁਣ ਨਾਲੇ ਬੱਦਲਬਾਈ ਜੀ ਤੇ ਧੁੱਪ ਜੀ ਵਿੱਚ ਵਿਚਾਲਾ ਜਿਹਾ ਕਰ ਰੱਖਿਆ। ਨਾ ਕਹਿੰਦਾ ਉੱਧਰ ਜਾਣ ਦੇਵਾਂ, ਨਾ ਉੱਧਰ ਜਾਣ ਦੇਵਾਂ। ਇਹਦਾ ਬੰਜ ਵਿਚਾਲੇ ਕੱਢ ਕੇ ਬਹਿ ਗਿਆ। ਆਹ ਫਿਰਦੇ ਬਈ ਜਾਨਵਰ ਸਾਰੇ। ਥੋੜ੍ਹਾ ਜਿਹਾ ਜਦੋਂ ਆਪਾਂ ਜ਼ੂਮ ਕਰਦੇ ਹਾਂ ਵੀ ਬਲਰ ਮਾਰਦਾ। ਆ ਜਾਂਦੇ ਨੇ ਸਾਰੇ ਜਾਨਵਰ ਟੋਟਲ। ਤੇ ਇੱਕ ਤਾਂ ਥੋੜ੍ਹਾ ਜਿਹਾ ਸਕਰੀਨ ਚੋਂ ਦੀ ਨੂੰ ਹਟ ਜਾਂਦਾ। ਆ ਜਾਂਦੇ ਨੇ ਸਾਰੇ, ਠੀਕ ਆ। ਸਾਰੀ ਅਪਡੇਟ ਦਿੰਦੇ ਰਹਾਂਗੇ ਬਾਈ, ਵੀਡੀਓ ਪੂਰੀ ਦੇਖ ਲਿਓ। ਤੇ ਨਾਲੇ ਬਾਈ kabooter ਅੱਜ ਆਪਾਂ ਐ ਹਿਸਾਬ ਲਾ ਲਓ 9 ਬਦਾਮਾਂ ਤੇ ਸਾਂਭਿਆ ਹੋਇਆ, 1.5 ਬਦਾਮ ਤੜਕੇ ਦਿੱਤਾ, ਹੋਰ ਕੁਝ ਨਹੀਂ ਦਿੱਤਾ। ਪਾਣੀ ਬਾਈ ਲਾਇਆ ਨਹੀਂ ਹੈਗਾ, ਰਾਤ ਐਂ ਪਿਆ ਰਹਿ ਗਿਆ ਕਿਉਂਕਿ ਮੌਸਮ ਨਹੀਂ ਹੈਗਾ ਸੀ, ਤਾਂ ਕਰਕੇ ਪਾਣੀ ਪੂਣੀ ਨਹੀਂ ਲਾਇਆ, ਇਕੱਲਾ ਬਦਾਮਾਂ ਤੇ ਸਾਂਭਿਆ ਹੋਇਆ, ਠੀਕ ਆ ਜੀ।
ਆਲੂ ਬੁਖਾਰੇ ਵਾਲੀ।
ਲੈ ਮਿੱਤਰੋ, ਟਾਈਮ ਹੋ ਗਿਆ 12:30 ਦਾ ਬਾਈ। ਜਿਹੜੇ 8 ਤੇ ਟਾਈਮ ਲੱਗਿਆ ਸੀ ਉਹਨਾਂ ਚੋਂ ਬਾਈ 2 ਕੱਟ ਤੇ 2 ਡਾਟ ਚ ਨੇ, ਠੀਕ ਹੈ। ਤੇ ਬਾਕੀ ਹੁਣ ਕੱਟਦੇ ਨੇ, ਠੀਕ ਆ। ਤੇ ਗਾਂਹ ਸਾਰੀ ਤੁਹਾਨੂੰ ਅਪਡੇਟ ਦੇਵਾਂਗੇ ਬਾਈ। ਜਾਨਵਰ ਦਿਖਾਉਣਾ ਤੁਹਾਨੂੰ, ਨੀਵੇਂ ਆ ਗਏ। ਤੇ ਆਪਣੇ ਵਾਲਾ ਹੋ ਜਾਂਦਾ ਬਈ ਉੱਤੇ,
ਉਹ ਲੰਘ ਗਿਆ ਸੀ ਭਲਾ ਨੀਵਾਂ
ਹੋ ਫਿਰਦਾ ਉੱਚੀ ਆ ਥੋੜਾ ਜਿਹਾ ਬਾਈ। ਆ ਬੈਠੇ ਨੇ ਬਾਈ ਸਾਰੇ, ਵਧੀਆ ਬਾਜੀ ਆ ਬਈ, ਵਧੀਆ ਪਿੰਡ ਆ, ਕੋਈ ਬੋਲਦਾ ਨਹੀਂ ਚਾਲਦਾ ਨਹੀਂ, ਵਧੀਆ ਟੌਪ ਨਾਲ ਬੈਠੇ ਆ। ਆਹ ਆਉਂਦੇ ਨੇ ਜਾਨਵਰ ਬਈ। ਆ ਰਹੇ ਜਾਨਵਰ, ਕੁਛ ਕੁ ਉੱਚੀ ਖੜੇ ਨੇ ਬਾਈ। ਬਾਕੀ ਗਾਂਹ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਠੀਕ ਆ, ਵੀ ਦੋ ਕਬੂਤਰ ਉਹ ਕੱਟੇ ਗਏ ਜਾਂ ਨਾ ਕੱਟੇ ਗਏ ਹਨਾ। ਚਾਰ ਸ਼ਾਮਲ ਹੋ ਗਏ ਸੀ ਬਾਈ, ਦੋ ਕੱਟ ਤੇ ਦੋ ਤੇ ਡਾਟ ਸੀਗਾ। 12:30 ਵਜੇ ਦੀ ਅਪਡੇਟ ਆ ਬਾਈ। ਆ ਫਿਰਦੇ ਜਾਨਵਰ ਸਾਰੇ। ਮਿੱਤਰੋ ਬਾਈ ਟਾਈਮ ਹੋ ਗਿਆ 3 ਦਾ, ਤੇ ਆਹ ਕਬੂਤਰਾਂ ਦੇ ਟਾਈਮ ਸੀਗਾ ਤੇ ਕਬੂਤਰ ਗਏ ਕੱਟੇ ਆ, ਸੁਣ ਲਓ।
ਲੈ ਵੀ ਉਹ ਟਾਈਮ ਵਾਲੇ ਕਬੂਤਰਾਂ ਚੋਂ ਬਈ 10 ਮਿੰਟ ਵੱਧ ਦੇਤੇ ਆ, ਦੋਨੇ ਕਬੂਤਰ ਕੱਟੇ ਗਏ। ਗੱਗੀ ਕੋਰਿਆਣਾ, ਗਿਆਨੀ ਤਲਵੰਡੀ, ਦੋਨੇ ਕਬੂਤਰ ਕੱਟੇ ਗਏ ਬਈ, 10 ਮਿੰਟ ਵੱਧ ਦੇ ਤੇ।
ਬਾਕੀ ਆ ਬੈਠੇ ਆ ਸਾਰੇ ਭਰਾ
ਉਂਗਲਾਂ ਖੜੀਆਂ ਕਰਿਓ ਵੀ ਸਾਡਾ ਉਹ ਫਿਰਦਾ।
ਤੇ ਵਧੀਆ ਅੱਜ ਬੈਠੇ ਨੇ, ਤੇ ਜਾਨਵਰ ਸਾਰੇ ਉੱਚੀ ਗਏ ਹੋਏ ਨੇ ਬਾਈ, ਨੀਵਾਂ ਕੋਈ ਨਹੀਂ ਹੈਗਾ ਜਾਨਵਰ। ਲੈ ਮਿੱਤਰੋ ਟਾਈਮ ਹੋ ਗਿਆ, ਆ ਜਾਂਦਾ ਓਏ, ਆ ਜਾਂਦਾ। 4:30 ਦਾ ਟਾਈਮ ਹੋ ਗਿਆ ਬਾਈ, ਤੇ ਜਾਨਵਰ ਆ ਫਿਰਦੇ ਨੇ ਸਾਰੇ, ਠੀਕ ਆ। ਤੇ ਹੁਣ ਲਾਉਣਗੇ ਟਾਈਮ। ਤੇ ਬਾਜੀ ਬਾਈ ਹੋਰਾਂ ਨੇ ਬਾਹਲੀ ਸੋਹਣੀ ਕਰਾਈ ਆ ਬਾਈ, ਰੋਟੀ ਪਾਣੀ ਦਾ ਬਹੁਤ ਸੋਹਣਾ ਪ੍ਰਬੰਧ ਸੀ ਬਾਈ ਹੋਰਾਂ ਦਾ, ਠੀਕ ਆ। ਜਿੱਥੇ ਪਹਿਲਾਂ ਬਾਜੀ ਕਰਾਈ ਸੀ ਉੱਥੋਂ ਕੈਂਸਲ ਹੋ ਗਈ ਸੀ, ਉੱਥੋਂ ਬਾਈ ਦੇ ਲੈ ਐਟ ਏ ਟਾਈਮ ਤੇ ਆ ਕੇ ਸਰਪੰਚ ਨਾਲ ਗੱਲ ਕਰਕੇ ਆਪਦੇ ਪਿੰਡ ਛਡਾਈ ਆ ਬਾਜੀ ਬਾਈ, ਬਹੁਤ ਸੋਹਣੀ ਕਰਾਈ ਆ, ਠੀਕ ਆ। ਬੈਠੀ ਜਨਤਾ ਸਾਰੀ। ਆਹ ਦੇਖ ਲਓ ਇੱਧਰ ਮੇਲਾ ਲੱਗਿਆ ਅੱਜ ਬੱਚਿਆਂ ਦਾ। ਹਾਂ ਕਬੂਤਰ ਹਜੇ ਬਹੁਤ ਫਿਰਦੇ ਆ ਬਈ, ਆਹ ਫਿਰਦੇ ਆ ਸਾਰੇ, ਹਜੇ ਤਾਂ ਚਣ ਚਣ ਕਰਦੇ ਨੇ। ਘੱਟੋ ਘੱਟ ਮੈਨੂੰ ਲੱਗਦਾ 30 ਕਬੂਤਰ ਫਿਰਦੇ ਹੋਣਗੇ, 70 ਉੱਡੇ ਸੀ ਬਾਈ। ਠੀਕ ਆ, ਹਜੇ ਤਾਂ ਫਿਰਦੇ ਨੇ ਪਤੰਦਰ, ਅੱਜ ਤਾਂ ਕਹਿੰਦੇ ਬਹਿੰਦੇ ਨਹੀਂ, ਦਿਨ ਬਾਹਲਾ ਉਹ ਆ ਨਾ। ਤੇ ਬਾਕੀ ਅੱਗੇ ਕਰਾਂਗੇ ਬਈ ਸਾਰੀ ਅਪਡੇਟ ਤੁਹਾਨੂੰ। ਆਹ ਫਿਰਦੇ ਆ ਸਾਰੇ ਭਰਾ ਬੈਠੇ ਆ। ਹਾਂ ਦੇਖ ਲਿਆ ਮੈਂ, ਆਹ ਫਿਰਦੇ ਆ ਸਾਰੇ, ਠੀਕ ਆ। ਇੱਕ ਸਾਡੇ ਆ ਫੌਜੀ ਸਾਹਿਬ ਬਾਈ ਕਾਹਨਗੜ੍ਹ ਵਾਲੇ, ਠੀਕ ਆ, ਇਹ ਬਾਈ ਨੇ ਵੀ ਬਹੁਤ ਸਪੋਰਟ ਕੀਤੀ ਅੱਜ। ਸਾਰਾ ਦਿਨ ਸਾਰਾ ਕੰਮ ਬਾਈ ਆਪ ਰੋਟੀ ਪਾਣੀ ਦਾ ਸਾਰਾ ਦੇਖ ਕੇ ਸਾਰਾ ਕਰਾਇਆ ਬਾਈ ਨੇ, ਇਹਨਾਂ ਵੀ ਧੰਨਵਾਦ ਆ ਬਾਈ। ਬਾਕੀ ਬਾਜ਼ੀਆਂ ਬਹੁਤ ਸੋਹਣੀਆਂ ਕਰਾਈਆਂ ਐਤਕੀ ਬਾਈ, 10-15 ਬਾਜ਼ੀਆਂ ਕਰਾਈਆਂ ਬਾਈ ਫੌਜੀ ਨੇ, ਠੀਕ ਆ।
ਆ ਬਾਈ, ਬਾਈ ਫੌਜੀ ਕਾਨਗੜ੍ਹ ਬਾਈ ਦੀ ਬਹੁਤ ਸਪੋਰਟ ਆ ਬਾਈ, ਘੱਟੋ ਘੱਟ 15 ਬਾਜ਼ੀਆਂ ਕਰਾ ਰਿਹਾ ਬਾਈ ਤੇ ਹਰੇਕ ਬਾਜੀ ਬਾਈ ਪੂਰੀ ਵਧੀਆ ਕਰਾਉਂਦਾ। ਤੇ ਅੱਜ ਵੀ ਬਾਈ ਪੂਰਾ ਬਾਈ ਨੇ ਸਾਥ ਦਿੱਤਾ, ਰੋਟੀ ਪਾਣੀ ਦਾ ਸਾਰਾ ਆਪ ਦੇਖਿਆ, ਠੀਕ ਆ, ਜਾਨਵਰਾਂ ਜਨਵਰਾਂ ਦਾ ਸਾਰਾ। ਬਾਈ ਦਾ ਬਹੁਤ ਧੰਨਵਾਦ ਹੈ। ਦੇਖ ਲਓ ਮਿੱਤਰੋ, ਆ ਗਿਆ ਬਾਜ। ਇਹ ਪਤੰਦਰ ਮਗਰ ਪੈ ਜਾਂਦਾ ਉਹਨਾਂ ਦੇ, ਫੜਿਆ ਕੋਈ ਜਾਂਦਾ ਨਹੀਂ ਇਹ ਤੋਂ। ਕਿੱਧਰ ਗਿਆ? ਆ ਫਿਰਦਾ, ਠੀਕ ਆ। ਇਹ ਹਰੇਕ ਮਗਰ ਪੈ ਜਾਂਦਾ ਬਾਈ, ਪਰ ਫੜਿਆ ਨਹੀਂ ਜਾਂਦਾ ਇਹ ਤੋਂ। ਇਹ ਡਰਾਊਗਾ, ਇਹ ਭਜਾਊਗਾ, ਊਂ ਤਾਂ ਨਹੀਂ ਭੱਜਿਆ ਕੋਈ।
ਇਹ ਕਰਤਾ ਇਕੱਠਾ, ਇਹ ਕਹਿੰਦੇ ਉੱਡਣਾ ਬਾਜ ਫਿਰਦਾ, ਇਹ ਕਰੂ ਇਕੱਠੇ। ਇਹ ਚੱਕ ਲਿਆ, ਆ ਗਿਆ, ਆ ਗਿਆ।
ਆਹ ਦੇਖ ਲਓ, ਮੂਹਰੇ ਕਬੂਤਰ ਆ।
ਇਹ ਕਹਿੰਦੇ ਬਣ ਗਿਆ ਪਾਊਗਾ।
ਉਹਦੇ ਮਗਰ ਹੀ ਪੈ ਗਿਆ। ਏ ਆ ਤੇਰੇ ਸਦਕੇ।
ਇਹ ਕਹਿੰਦੇ
ਪਤਾ ਨਹੀਂ ਲੱਗਿਆ।
ਉਹ ਕਾਹਨੂੰ ਥਕਾ। ਲੈ ਮਿੱਤਰੋ, ਟਾਈਮ ਹੋ ਗਿਆ ਬਈ 5:30 ਦਾ। ਮਾੜਾ ਟਾਈਮ ਦਿਖਾਈ ਓਏ, ਟਾਈਮ ਤਾਂ ਦਿਖਾ ਦੇ। ਆ ਟਾਈਮ ਦੇਖ ਲਓ ਬਈ, 5:30 ਹੋ ਗਏ, 5:30 ਦੀ ਅਪਡੇਟ ਆ, ਠੀਕ ਆ। ਕੁਛ ਕਬੂਤਰਾਂ ਦਾ ਟਾਈਮ ਆ ਬਈ, ਕੁਛ ਕੁ ਕੱਟੇ ਗਏ ਤੇ ਬਾਕੀ ਆ ਫਿਰਦੇ ਨੇ ਹਜੇ, ਠੀਕ ਆ। ਦੇਖਦੇ ਆ ਕੀ ਬਣਦਾ। 7 ਵਜੇ ਦਾ ਟਾਈਮ ਕਰਾਉਣਗੇ ਬਾਈ ਇਹ, 5:30 ਤਾਂ ਹੋ ਗਏ, ਠੀਕ ਆ। ਆ ਫਿਰਦੇ ਨੇ ਸਾਰੇ, ਠੀਕ ਆ। ਗਾਂਹ ਤੁਹਾਨੂੰ ਅਪਡੇਟ ਸਾਰੀ ਦੇਵਾਂਗੇ ਬਾਈ, ਕੀ ਬਣਦਾ, ਕੀ ਗੱਲਬਾਤ ਆ। 30 ਦੇ ਕਬੂਤਰਾਂ ਦੇ ਨੇੜੇ ਫਿਰਦੇ ਨੇ ਬਾਈ ਹਜੇ, ਠੀਕ ਆ। ਬਾਕੀ ਕਾਪੀ ਵਾਲੇ ਦੱਸਣਗੇ ਵੀ ਕਿੰਨੇ ਰਹਿ ਗਏ, ਕਿੰਨੇ ਨਹੀਂ, ਹਨਾ, ਕਿਉਂਕਿ ਕਾਟੇ ਕੁੱਟੇ ਵੀ ਕਈ ਵਾਰੀ ਉੱਠ ਖੜਦੇ ਆ ਬਈ, ਵਿੱਚ ਹੀ ਫਿਰਦੇ ਨੇ, ਠੀਕ ਆ। ਬਾਕੀ ਕਾਪੀ ਵਾਲੇ ਹਜੇ ਤੱਕ ਦੱਸਿਆ ਨਹੀਂ, ਜਦੋਂ ਦੱਸਣਗੇ ਉਦੋਂ ਤੁਹਾਨੂੰ ਵੀ ਦੱਸ ਦਾਂਗੇ, ਠੀਕ ਆ। ਓਕੇ, ਕਰਦੇ ਆ ਬਾਈ ਅੱਗੇ ਕੰਟੀਨਿਊ। ਹਾਂਜੀ, ਤੇ ਲੈ ਮਿੱਤਰੋ, ਟਾਈਮ ਹੋ ਗਿਆ ਬਾਈ 5:50 ਦਾ ਤੇ ਆਪਣਾ ਬੱਚਾ ਬਹਿ ਗਿਆ ਬਾਈ, ਆ ਬੈਠਾ, ਠੀਕ ਆ। ਤੇ ਬਾਕੀ ਇਹ 7 ਦਾ ਟਾਈਮ ਕਰਾਉਣਗੇ ਤੇ ਦੇਖਦੇ ਆ ਹਜੇ ਜਾ ਕੇ ਕਿੰਨੇ ਕਬੂਤਰ ਫਿਰਦੇ ਨੇ ਹਜੇ। ਤੇ ਆਪਣਾ ਉਹ ਬੈਠਾ ਬਈ ਉੱਤੇ, ਇਹ 5:50 ਤੇ ਬਹਿ ਗਿਆ ਬਈ।